ਦੋਸਤੋ, ਇੱਕ ਵੀਡੀਓ ਨੂੰ ਧਿਆਨ ਨਾਲ ਦੇਖੋ ਜਿਹੜੀ ਸਕਰੀਨ ਤੇ ਚੱਲ ਰਹੀ ਹੈ ਇੱਕ ਸਾਈਡ ਤੇ। ਇਹ ਦਿੱਲੀ ਦੇ ਰਜੌਰੀ ਗਾਰਡਨ ਦੀ ਵੀਡੀਓ ਹੈ। ਇੱਕ ਮੁੰਡਾ ਫੋਰਚੂਨਰ ਦੇ ਵਿੱਚ ਬੈਠਾ ਹੈ ਤੇ ਵਿੰਡੋ ਖੁੱਲ੍ਹੀ ਹੋਈ ਹੈ। ਪਤਾ ਕੀਤਾ ਕਿ ਇਹ ਦਿੱਲੀ ਦੇ ਇੱਕ ਪੁਲਿਸ ਅਫਸਰ ਦਾ ਮੁੰਡਾ ਦੱਸਿਆ ਜਾਂਦਾ ਹੈ। ਪਰ ਤੁਸੀਂ ਦੋਸਤੋ ਦੱਸਿਓ ਕਿ ਇਹ ਕੀ ਇਹ ਸਹੀ ਹੈ? ਕਾਨੂੰਨ ਸਾਰਿਆਂ ਵਾਸਤੇ ਇੱਕੋ ਹੋਣਾ ਚਾਹੀਦਾ। ਕੋਈ ਆਮ ਬੰਦਾ ਹੁੰਦਾ ਸੜਕਾਂ 'ਤੇ ਅਤੇ ਚਲਾਨ ਥੋੜ੍ਹੀ ਗੱਲ 'ਤੇ ਚਲਾਨ ਕੱਟ ਦਿੱਤਾ ਜਾਂਦਾ, ਪਰ ਏਡੀ ਵੱਡੀ ਇਸ ਇਸ ਤਰ੍ਹਾਂ ਕਿਸੇ ਦੇ ਵਿੱਚ ਵੀ ਵੱਜ ਸਕਦੀ ਹੈ। ਆਪਣੀ ਮੌਜ ਮਸਤੀ ਲਈ ਇੰਸਟਾ 'ਤੇ ਇੱਕ ਰੀਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਇੰਸਟਾ 'ਤੇ ਰੀਲ ਬਣਾ ਰਹੇ ਸੀ ਵੀ ਸਾਡੀ ਰੀਲ ਵਾਇਰਲ ਹੋਊਗੀ, ਫੇਮਸ ਹੋਵਾਂਗੇ, ਇਸ ਕਰਕੇ ਇਹਨਾਂ ਨੇ ਇਹ ਸਟੰਟ ਕੀਤਾ। ਤਾਂ ਉੱਤੋਂ ਕਹਿੰਦੇ ਅਸੀਂ ਬਦਮਾਸ਼ ਹਾਂ ਜੀ। ਫਿਲਮੀ ਸਟਾਈਲ ਦੇ ਵਿੱਚ ਇਹ ਖੋਲ੍ਹ ਕੇ ਵਿੰਡੋ ਅਤੇ ਸੜਕਾਂ 'ਤੇ ਇਸ ਤਰ੍ਹਾਂ ਸਟੰਟਬਾਜ਼ੀ ਕਰ ਰਹੇ ਆ, ਉਹ ਵੀ ਜਿੱਥੇ ਦਿੱਲੀ ਦੀ ਜਿਹੜੀ ਬਿਜ਼ੀ ਸੜਕ ਆ, ਰਜੌਰੀ ਗਾਰਡਨ ਸੜਕ। ਤਾਂ ਇਹ ਕਮੈਂਟ ਕਰਕੇ ਦੱਸਿਓ ਕਿ ਇਹ ਸਹੀ ਹੈ। ਦਿੱਲੀ ਪੁਲਿਸ ਨੇ ਹਾਲਾਂਕਿ ਇਹਦੇ ਕੋਈ ਬਿਆਨ ਨਹੀਂ ਦਿੱਤਾ ਇਸ ਬਾਰੇ ਕਿ ਗ੍ਰਿਫਤਾਰੀ ਹੋਈ ਹੈ ਕਿ ਨਹੀਂ ਹੋਈ, ਪਰ ਕਹਿੰਦੇ ਆ ਦਿੱਲੀ ਪੁਲਿਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਤਲਾਸ਼ ਕਰ ਰਹੇ ਹਾਂ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਇਸ ਵੀਡੀਓ 'ਤੇ ਕਿ ਕੀ ਇਹ ਸਹੀ ਹੈ ਅਤੇ ਕੀ ਹੋਣਾ ਚਾਹੀਦਾ, ਕੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਬੰਦਿਆਂ 'ਤੇ।
ये गैर कानूनी काम है सारे।
बदमाश है जी, बदमाश है जी, बदमाश है जी।
अच्छा। ये गैर कानूनी काम है सारे।
बदमाश है जी, बदमाश है जी, बदमाश है जी।
अच्छा।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।